ਹਰ ਇੱਕ ਬੰਦਾ ਆਪਣੇ ਮਤਲਬ ਦੇ ਦੇਵਤੇ ਨੂੰ ਮੰਨਦਾ। ਬੜੇ ਲੋਕ ਸ਼ਿਵ ਜੀ ਨੂੰ ਮੰਨਦੇ ਆ। ਸ਼ਿਵ ਜੀ ਨੂੰ ਕੀ ਮੰਨਦੇ ਆ ਕਿ ਸ਼ਿਵ ਜੀ ਉਹ ਆ ਜਿਹੜਾ ਮੌਤ ਦਿੰਦਾ। ਹੁਣ ਮੌਤ ਤੋਂ ਡਰਦਾ ਕੌਣ ਨਹੀਂਗਾ? ਸਾਰੇ ਚਾਹੁੰਦੇ ਆ ਮੈਨੂੰ ਮੌਤ ਨਾ ਆਵੇ। ਉਹ ਮੌਤ ਤੋਂ ਡਰਦੇ ਸ਼ਿਵ ਜੀ ਨੂੰ ਮੰਨਦੇ ਆ ਵੀ ਇਹਨੂੰ ਮੰਨੀਏ, ਸ਼ਾਇਦ ਕੋਈ ਢਿੱਲ ਮਿਲ ਜਾਵੇ, ਸਮਾਂ ਵਧਾ ਦੇਵੇ ਸਾਡਾ। ਤੇ ਅੱਗੇ ਸਾਧ ਸੰਗਤ ਜੀ, ਉਹ ਜਿਹੜੇ ਚਾਹੁੰਦੇ ਆ ਸਾਡੇ ਘਰ 'ਚ ਮਾਇਆ ਆਵੇ, ਉਹ ਮੰਨਦੇ ਆ ਲక్ష్ਮੀ ਦੇਵੀ ਨੂੰ। ਦੀਵਾਲੀ ਦਾ ਦਿਨ ਹੁੰਦਾ, ਇੱਥੇ ਤੇ ਰਿਵਾਜ ਨਹੀਂ ਹੈ, ਪੰਜਾਬ ਵਿੱਚ ਤੇ ਬਹੁਤ ਜ਼ਿਆਦਾ ਹੈ। ਦੀਵਾਲੀ ਵਾਲੇ ਦਿਨ ਲੋਕ ਘਰਾਂ ਦੇ ਵਿੱਚ ਆਪਣੇ ਬੂਹੇ ਪਹਿਲਾਂ ਖਾਲੀ ਖੁੱਲ੍ਹੇ ਰੱਖਦੇ ਹੁੰਦੇ ਰਾਤ ਨੂੰ। ਬੱਚਿਆਂ ਨੂੰ ਪਤਾ ਨਹੀਂ ਹੁੰਦਾ, ਪੁੱਛਣਾ ਵੀ ਰਾਤ ਨੂੰ ਦੀਵਾਲੀ ਵਾਲੇ ਦਿਨ ਹੀ ਬੂਹੇ ਕਿਉਂ ਖੁੱਲ੍ਹੇ ਛੱਡੇ ਜਾਂਦੇ ਆ? ਕਹਿੰਦੇ ਰਾਤ ਨੂੰ ਲక్ష్ਮੀ ਆਉਂਦੀ ਆ। ਇਹ ਰਿਵਾਜ ਚੱਲਦਾ ਰਿਹਾ। ਕਹਿੰਦੀ ਅੱਜ ਤੋਂ 20-30 ਸਾਲ ਪਹਿਲਾਂ ਹੀ ਬੰਦ ਹੋਇਆ। ਬੰਦ ਕਿਉਂ ਹੋਇਆ? ਕਿਉਂਕਿ ਚੋਰਾਂ ਦੀ ਮਿਹਰਬਾਨੀ ਹੋ ਗਈ। ਚੋਰ ਕਹਿੰਦੇ ਵੀ ਦੀਵਾਲੀ ਨੂੰ ਲੁੱਟਣਾ ਸੌਖਾ ਇਹਨਾਂ ਨੂੰ, ਕਿਉਂਕਿ ਬੂਹੇ ਖੁੱਲ੍ਹੇ ਹੁੰਦੇ ਆ, ਲక్ష్ਮੀ ਤਾਂ ਨਹੀਂ ਆਉਂਦੀ, ਲక్ష్ਮੀ ਆ ਜਾਂਦੇ ਸੀ ਘਰ 'ਚ। ਉਹ ਜਿਹੜਾ ਉਸ ਘਰ ਵਿੱਚ ਹੁੰਦਾ ਸੀ, ਉਹ ਵੀ ਲੁੱਟ ਕੇ ਲੈ ਜਾਂਦੇ। ਫੇਰ ਲੋਕ ਬਾਰ ਬੰਦ ਕਰਨ ਲੱਗੇ ਆ, ਨਹੀਂ ਬੂਹੇ ਬੰਦ ਹੁੰਦੇ ਸੀ। ਤੇ ਉਸ ਦਿਨ ਇੱਕ ਜਿਹੜੀ ਕੁੜੀ ਹੁੰਦੀ ਆ ਕੁਆਰੀ, ਉਹਨੂੰ ਇੱਕ ਹੱਟੜੀ ਕਹਿੰਦੇ ਆ, ਨਿੱਕੀ ਜਿਹੀ, ਦੀਵੇ ਬਾਲ ਕੇ ਬਿਠਾਈ ਜਾਂਦੀ ਹੈ ਵੀ ਲక్ష్ਮੀ ਦੀ ਪੂਜਾ ਕਰ ਰਹੇ ਆ। ਹੁਣ ਲక్ష్ਮੀ ਨੂੰ ਉਹ ਪੂਜਦੇ ਜਿਨ੍ਹਾਂ ਨੂੰ ਮਾਇਆ ਚਾਹੀਦੀ ਹੈ। ਜਿਹਨੂੰ ਮਾਇਆ ਚਾਹੀਦੀ ਆ, ਇਹਦੀ ਪੂਜਾ ਕਰੋ, ਸ਼ਾਇਦ ਸਾਡੇ ਘਰ ਵਿੱਚ ਮਾਇਆ ਆਵੇਗੀ। ਤੇ ਰਾਜੇ ਮਹਾਰਾਜੇ ਦੁਰਗਾ ਨੂੰ ਕਿਉਂ ਪੂਜਦੇ ਆ? ਕਿਉਂਕਿ ਦੁਰਗਾ ਹੈ ਸ਼ਕਤੀ ਦੇਣ ਵਾਲੀ। ਦੁਰਗਾ ਦੀ ਵਾਰ ਹੈ ਚੰਡੀ ਦੀ ਵਾਰ। ਆਪਾਂ ਕਥਾ ਸਾਹਿਬ ਸੁਣੀ ਵੀ ਹੈ, ਇੱਥੇ ਆਪਾਂ ਕੀਤੀ ਸੀ। ਚੰਡੀ ਦੀ ਵਾਰ ਜਿੰਨੀ ਵੀ ਹੈ, ਉਹ ਦੁਰਗਾ ਦੀ ਵਾਰ ਹੈ। ਤੇ ਦਸਵੇਂ ਪਾਤਸ਼ਾਹ ਨੇ ਉਹ ਵਾਰ ਕਿਉਂ ਲਿਖੀ ਹੈ, ਉਹਦਾ ਵਿਸਥਾਰ ਵਿੱਚ ਨਹੀਂ ਜਾ ਸਕਦੇ। ਉਹ ਸਿੱਖਾਂ ਨੂੰ ਦੱਸਣ ਵਾਸਤੇ ਵੀ ਵੇਖੋ, ਇੱਕ ਇਸਤਰੀ ਦੁਰਗਾ ਜਿਹੜੀ ਹੈ, ਉਹ ਇੰਨੇ ਦੈਂਤਾਂ ਦੇ ਨਾਲ ਲੜ ਸਕਦੀ ਹੈ, ਤੁਸੀਂ ਤੇ ਬੰਦੇ ਹੋ, ਤੁਸੀਂ ਕਿਉਂ ਨਹੀਂ ਲੜ ਸਕਦੇ? ਇਹ ਵਾਰ ਤਾਂ ਕਰਕੇ ਚੰਡੀ ਦੀ ਵਾਰ ਵਿੱਚ ਦੁਰਗਾ ਦੀ ਕਹਾਣੀ ਲਿਖੀ ਹੋਈ ਹੈ। ਇਸੇ ਕਰਕੇ ਜਿੰਨੇ ਰਾਜੇ ਮਹਾਰਾਜੇ ਨੇ, ਬਲੀ ਸੂਰਮੇ ਨੇ, ਉਹ ਦੁਰਗਾ ਨੂੰ ਮੰਨਦੇ ਸੀ ਵੀ ਦੁਰਗਾ ਦੇ ਕੋਲੋਂ ਸਾਨੂੰ ਬਲ ਮਿਲਦਾ ਹੈ। ਇਹ ਰਾਜਾ ਵੀ ਦੁਰਗਾ ਦਾ ਪੁਜਾਰੀ ਸੀ। ਫਿਰ ਜੰਗਮ ਬਣਿਆ। ਜੰਗਮ ਤੋਂ ਬਾਅਦ ਫਿਰ ਜਦੋਂ ਰਾਮਾਨੰਦ ਜੀ ਨੂੰ ਗੁਰੂ ਧਾਰਨ ਕੀਤਾ, ਫਿਰ ਇਹ ਜਿਹੜਾ ਅਸਲੀ ਟਿਕਾਣੇ ਤੇ ਵੈਸ਼ਨਵ ਮਤ ਦੇ ਵਿੱਚ ਆਇਆ, ਜਿੱਥੇ ਆ ਕੇ ਇਹਨੂੰ ਉਹ ਸੋਝੀ ਮਿਲ ਗਈ ਕਿ ਇਹ ਉਹ ਮਤ ਹੈ ਜਿਹਦੇ ਵਿੱਚ ਚਾਰੇ ਵਰਨਾਂ ਨੂੰ ਇੱਕੋ ਜਿਹਾ ਸਮਝਿਆ ਜਾਂਦਾ, ਜਿਹਦੇ ਵਿੱਚ ਊਚ ਨੀਚ ਸਭ ਕੁਝ ਖਤਮ ਕਰ ਦਿੱਤਾ ਹੈ, ਜਿਹਦੇ ਵਿੱਚ ਸਾਰਿਆਂ ਨੂੰ ਇੱਕ ਬਰਾਬਰ ਬਿਠਾਇਆ ਜਾਂਦਾ ਹੈ। ਫਿਰ ਸਾਧ ਸੰਗਤ ਜੀ, ਉਹਦੇ ਅੰਦਰ ਗਿਆਨ ਹੋਇਆ, ਕੁਝ ਸਮਾਂ ਉੱਥੇ ਰਿਹਾ ਤੇ ਫਿਰ ਰਾਮਾਨੰਦ ਜੀ ਨੇ ਕਿਹਾ ਵੀ ਹੁਣ ਤੂੰ ਜਾ, ਜਾ ਕੇ ਜਗ੍ਹਾ ਜਗ੍ਹਾ ਤੇ ਜਾ ਕੇ ਉਪਦੇਸ਼ ਦੇ, ਜਾ ਕੇ ਦੁਨੀਆ ਦੇ ਵਿੱਚ ਵਿਚਰ।
ਪਰ ਇਤਿਹਾਸ ਵਿੱਚ ਆਉਂਦਾ ਹੈ ਕਿ ਇਹਦੇ ਮਨ ਵਿੱਚ ਸੀ, ਮੈਂ ਇੱਕ ਵਾਰ ਕ੍ਰਿਸ਼ਨ ਜੀ ਦੇ ਅਸਥਾਨ ਤੇ, ਜਿਹਦਾ ਜ਼ਿਕਰ ਆਪਾਂ ਪਹਿਲਾਂ ਵੀ ਸ਼ਾਇਦ ਭਗਤ ਸੂਰਦਾਸ ਜੀ ਦੇ ਜੀਵਨ ਵਿੱਚ ਆਇਆ ਸੀ, ਦੁਆਰਕਾ ਦੇ ਵਿੱਚ। ਇਹ ਵੀ ਦੁਆਰਕਾ ਜਾਣਾ ਚਾਹੁੰਦਾ ਹੈ। ਬਾਣੀ ਵਿੱਚ ਹੈ, ਦੁਆਰਕਾ ਨਗਰੀ ਕਾਹੇ ਕੇ ਮਗੋਲ, ਉਹਦਾ ਸੰਬੰਧ ਭਗਤ ਨਾਮਦੇਵ ਦੇ ਨਾਲ ਉਹ ਸ਼ਬਦ ਦਾ। ਇਹ ਚਾਹੁੰਦਾ ਹੈ, ਕਹਿੰਦੇ ਜਾਣਾ ਕਿ ਮੈਂ ਵੀ ਕ੍ਰਿਸ਼ਨ ਦੇ ਦਰਸ਼ਨ ਕਰਕੇ ਆਵਾਂ, ਉਹ ਜਗ੍ਹਾ ਨੂੰ ਵੇਖ ਕੇ ਆਵਾਂ। ਉਹਦੇ ਵਿੱਚ ਆਉਂਦਾ, ਕਹਿੰਦੇ ਇਹ ਜਾ ਕੇ ਇੱਕ ਸਮੁੰਦਰ ਦੇ ਕਿਨਾਰੇ ਬੈਠਾ, ਰਸਤਾ ਪੁੱਛਦਾ ਪੁੱਛਦਾ ਕਿਸੇ ਨੂੰ ਪੁੱਛਦਾ ਵੀ ਮੈਂ ਦੁਆਰਕਾ ਜਾਣਾ, ਕ੍ਰਿਸ਼ਨ ਜੀ ਦੇ ਦਰਸ਼ਨ ਕਰਨੇ ਆ, ਮੈਨੂੰ ਰਾਹ ਦੱਸ ਦੇਵੋ, ਦੁਆਰਕਾ ਕਿੱਥੇ ਹੈ? ਦੱਸਣ ਵਾਲੇ ਨੇ ਮਖੌਲ ਕੀਤਾ, ਕਹਿੰਦੇ ਆ ਸਮੁੰਦਰ ਦੇ ਵਿੱਚ ਆ। ਕਹਿੰਦੇ ਭਗਤ ਜੀ ਸਮੁੰਦਰ ਦੇ ਵਿੱਚ ਵੜ ਗਿਆ। ਸਮੁੰਦਰ ਦੇ ਵਿੱਚ ਵੜਿਆ, ਕਹਿੰਦੇ ਨੇ ਇਤਿਹਾਸ ਵਿੱਚ ਹੁੰਦਾ ਹੈ ਕਿ 8 ਦਿਨ ਸਮੁੰਦਰ ਵਿੱਚ ਡੁੱਬੇ ਰਹੇ। ਔਰ 8ਵੇਂ ਦਿਨ ਜਦੋਂ ਬਾਹਰ ਨਿਕਲਦੇ ਐ, ਕਹਿੰਦੇ ਫਿਰ ਦੱਸਦੇ ਐ, ਉਹਨਾਂ ਨੇ ਤਾਂ ਕੀਤਾ ਮਖੌਲ, ਪਰ ਕਹਿੰਦੇ ਉਹਨੂੰ ਸੱਚਮੁੱਚ ਹੀ ਭਗਵਾਨ ਕ੍ਰਿਸ਼ਨ ਮਿਲੇ, ਦੁਆਰਕਾ ਪਹੁੰਚ ਗਏ, ਗੱਲਬਾਤ ਕੀਤੀ। ਹੁਣ ਇਸ ਗੱਲ ਨੂੰ ਵੀ ਆਪਾਂ ਝੂਠਾ ਨਹੀਂ ਕਰ ਸਕਦੇ। ਜੇ ਆਪਾਂ ਕਹਾਂਗੇ ਕਿ 8 ਦਿਨ ਕਿਵੇਂ ਵਿੱਚ ਰਹਿ ਸਕਿਆ, ਤੇ ਆਪਾਂ ਕਹਿੰਦੇ ਹਾਂ ਵੇਈਂ ਨਦੀ ਵਿੱਚ ਗੁਰੂ ਨਾਨਕ ਪਾਤਸ਼ਾਹ ਵੀ 3 ਦਿਨ ਰਹੇ ਸੀ, ਉਹ ਵੀ ਤੇ 3 ਦਿਨ ਨਦੀ ਵਿੱਚ ਰਹੇ ਆ, ਤੀਸਰੇ ਦਿਨ ਬਾਹਰ ਨਿਕਲਦੇ ਆ। ਤੇ ਇਸੇ ਤਰ੍ਹਾਂ ਇਹ ਵੀ। ਔਰ ਜਿਹੜੀ ਹੈ ਗੱਲ ਹੁਕਮ ਮੰਨਣ ਦੀ, ਕਿ ਜਿਹੜਾ ਹੁਕਮ ਮੰਨਣਾ ਹੈ ਸਾਧ ਸੰਗਤ ਜੀ, ਉਹ ਜਿਹੜਾ ਗੁਰੂ ਦੇ ਭਾਣੇ ਵਿੱਚ ਆ ਗਿਆ ਨਾ, ਉਹ ਹੁਕਮ ਮੰਨਦਾ ਹੈ। ਭਾਵੇਂ ਲੋਕਾਂ ਨੇ ਕੀਤਾ ਮਖੌਲ ਕਿ ਜਾ ਸਮੁੰਦਰ ਵਿੱਚ ਜਾ। ਇਸ ਗੱਲ ਨੂੰ ਸਿੱਧ ਕਰਨ ਲਈ ਛੇਵੇਂ ਪਾਤਸ਼ਾਹ ਵੇਲੇ ਇੱਕ ਫਕੀਰ ਹੈ ਜਾਨੀ ਖਾਂ। ਉਹ ਬੜੇ ਫਕੀਰਾਂ ਕੋਲੇ ਤੁਰਦਾ ਫਿਰਦਾ, ਕਹਿੰਦਾ ਵੀ ਮੈਂ ਰੱਬ ਨੂੰ ਮਿਲਣਾ, ਅੱਲਾਹ ਤਾਲਾ ਨੂੰ ਮਿਲਣਾ, ਮੈਨੂੰ ਕੋਈ ਮਿਲਾ ਦਿਓ। ਲੋਕਾਂ ਨੇ ਕਿਹਾ ਵੀ ਤੈਨੂੰ ਕੋਈ ਨਹੀਂ ਮਿਲਾ ਸਕਦਾ, ਜੇ ਤੂੰ ਮਿਲਣਾ ਚਾਹਣਾ, ਗੁਰੂ ਨਾਨਕ ਪਾਤਸ਼ਾਹ ਦੀ ਗੱਦੀ ਤੇ ਛੇਵੇਂ ਪਾਤਸ਼ਾਹ ਬੈਠੇ ਆ, ਗੁਰੂ ਹਰਗੋਬਿੰਦ ਸਾਹਿਬ ਜੀ, ਉਹ ਤੈਨੂੰ ਮਿਲਾ ਸਕਦੇ ਆ, ਉਹਨਾਂ ਕੋਲੇ ਚਲਾ ਜਾ। ਇਹ ਸਾਧ ਸੰਗਤ ਜੀ, ਉਹ ਛੇਵੇਂ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ, ਮਿਲਣ ਵਾਸਤੇ ਆਉਂਦਾ ਹੈ। ਇਹਦਾ ਨਾਮ ਹੈ ਜਾਨੀ। ਜਾਨੀ ਖਾਂ ਇਹਦਾ ਮੁਸਲਮਾਨ ਫਕੀਰ ਹੈ। ਛੇਵੇਂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਉਂਦਾ ਹੈ, ਮਹਾਰਾਜ ਨੂੰ ਮਿਲਦੇ ਹੈ। ਕਹਿੰਦਾ, ਹਾਂ ਵੀ ਭਾਈ ਕਿਵੇਂ ਆਏ ਹੋ, ਪੁੱਛਦਾ। ਤੇ ਇਹ ਆ ਕੇ ਬੇਨਤੀ ਕਰਦਾ, ਜਾਨੀ ਕੋ ਜਾਨੀ ਮਿਲਾ ਦੇ। ਮਹਾਰਾਜ ਸਮਝ ਗਏ, ਲੋਕਾਂ ਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ। ਕਹਿੰਦਾ, ਜਾਨੀ ਕੋ ਜਾਨੀ ਮਿਲਾ ਦੇ। ਹੁਣ ਕਹਿੰਦਾ ਵੀ ਮੈਂ ਜਾਨੀ ਆ, ਮੈਨੂੰ ਮੇਰਾ ਜਾਨੀ, ਮੇਰਾ ਦੋਸਤ, ਮੇਰਾ ਰੱਬ, ਮੇਰਾ ਪਿਆਰਾ ਮਿਲਾ ਦੇ। ਮਹਾਰਾਜ ਕਹਿੰਦੇ, ਜਾਓ ਇਹਨੂੰ ਬਾਹਰ ਧੱਕੇ ਮਾਰ ਕੇ ਸਿੱਟ ਕੇ ਆਓ। ਹੁਣ ਪਰਖ ਹੁੰਦੀ ਹੈ, ਜਾਨੀ ਐਵੇਂ ਨਹੀਂ ਮਿਲਦਾ, ਪਰਖ ਹੁੰਦੀ ਹੈ। ਸਿੱਖਾਂ ਨੇ ਹੁਣ ਹੁਕਮ ਮੰਨਿਆ, ਧੱਕੇ ਮਾਰੇ, ਬਾਹਰ ਸੁੱਟ ਦਿੱਤਾ। ਹੁਣ ਬਾਹਰ ਬੈਠਾ ਵੀ ਜਦੋਂ ਸੰਗਤ ਆਉਂਦੀ ਹੈ, ਸਾਰਿਆਂ ਨੂੰ ਕਹੀ ਜਾਂਦਾ, ਮਹਾਰਾਜ ਨੂੰ ਕਹੋ ਜਾਨੀ ਕੋ ਜਾਨੀ ਮਿਲਾ ਦੇ। ਦਿਨ ਰਾਤ ਇਹੀ ਗੱਲ ਜਪੀ ਜਾਂਦਾ ਹੈ।
ਕਈ ਸਿੱਖਾਂ ਨੇ ਕਿਹਾ, ਮਹਾਰਾਜ, ਉਹ ਜਿਹੜਾ ਫਕੀਰ ਹੈ, ਉਹ ਤਾਂ ਗਿਆ ਹੀ ਨਹੀਂ, ਉਹ ਤਾਂ ਉੱਥੇ ਬੈਠਾ, ਉਹ ਤੇ ਇਹੋ ਹੀ ਅਰਦਾਸਾਂ ਕਰੀ ਜਾਂਦਾ, ਜਾਨੀ ਕੋ ਜਾਨੀ ਮਿਲਾ ਦੇ। ਮਹਾਰਾਜ ਉਹਦੇ ਕੋਲ ਗਏ, ਫਿਰ ਉਸ ਤਰ੍ਹਾਂ ਹੱਥ ਜੋੜ ਲਏ, ਜਾਨੀ ਕੋ ਜਾਨੀ ਮਿਲਾ ਦੇ। ਮਹਾਰਾਜ ਕਹਿੰਦੇ, ਜਾਨੀ ਨੂੰ ਮਿਲਣਾ? ਕਹਿੰਦਾ, ਹਾਂ ਮਿਲਣਾ। ਬਿਆਸਾ ਦਰਿਆ ਉੱਥੇ ਵਗਦਾ। ਕਹਿੰਦੇ, ਜਾ ਦਰਿਆ ਦੇ ਵਿੱਚ ਜਾ ਕੇ ਡੁੱਬ ਕੇ ਮਰ ਜਾ। ਇੱਕ ਸਕਿੰਟ ਨਹੀਂ ਲਾਇਆ, ਭੱਜ ਲਿਆ ਉਧਰ ਨੂੰ। ਮਹਾਰਾਜ ਕਹਿੰਦੇ, ਘੋੜੇ ਤੇ ਜਾਓ, ਫੜੋ ਜਾ ਕੇ, ਇਹਨੇ ਸੱਚੀ ਛਾਲ ਮਾਰ ਦੇਣੀ ਆ। ਉਹਦੇ ਮਗਰ ਸਿੰਘ ਭੇਜੇ, ਉਹਨੇ ਜਾ ਕੇ ਛਾਲ ਮਾਰਨ ਲੱਗਿਆ, ਬਾਹਾਂ ਫੜ ਲਿਆ ਤੇ ਫੜ ਕੇ ਲੈ ਆਏ। ਆ ਕੇ ਮਹਾਰਾਜ ਨੇ ਗਲ ਨਾਲ ਲਾ ਲਿਆ, ਕਹਿੰਦੇ, ਮੈਂ ਤੇਰੀ ਪਰਖ ਕਰਦਾ ਸੀ ਵੀ ਸੱਚੀ ਮੁੱਚੀ ਉਹਨੇ ਹੁਕਮ ਮੰਨ ਲਿਆ ਵੀ ਜੇ ਤੂੰ ਕਹੇ ਤਾਂ ਛਾਲ ਮਾਰ ਦੇ ਦਰਿਆ ਵਿੱਚ, ਮੈਂ ਮਾਰ ਦਾਂਗਾ, ਪਰ ਮੈਂ ਜਾਨੀ ਨੂੰ ਮਿਲਣਾ ਜ਼ਰੂਰ ਹੈ। ਇਸ ਤਰ੍ਹਾਂ ਭਗਤ ਪੀਪਾ ਜੀ ਭਾਵੇਂ ਸਮੁੰਦਰ ਵਿੱਚ ਕਹੇ ਤਾਂ ਛਾਲ ਮਾਰ ਦੇ, ਮਾਰਤੀ, ਪਰ ਕ੍ਰਿਸ਼ਨ ਜੀ ਨੂੰ ਕਹਿੰਦੇ ਜੋ ਉਹਨਾਂ ਨੇ ਲਿਖਿਆ ਹੋਇਆ, ਉਹ ਮੰਨਦੇ ਆ ਇਸ ਗੱਲ ਨੂੰ ਕਿ ਉਹ ਮਿਲਾਪ ਹੋਇਆ। ਜਦੋਂ ਬਾਹਰ ਆਉਂਦਾ ਹੈ ਤੇ ਉਹਦੀ ਉਪਮਾ ਇੰਨੀ ਵੱਧ ਗਈ ਵੀ 8 ਦਿਨਾਂ ਬਾਅਦ ਇਹ ਦੋਨੇ ਜਣੇ ਫਿਰ ਜਿਉਂਦੇ ਆ ਗਏ ਆ ਤੇ ਆ ਕੇ ਦੱਸਿਆ ਕਿ ਮੈਂ ਮਿਲ ਕੇ ਆਇਆ, ਭਗਵਾਨ ਇਹੋ ਜਿਹੇ ਸੀ, ਆਹ ਆਹ ਗੱਲਾਂ ਮਿਲਦੀਆਂ। ਇਹ ਕਹਿੰਦੇ ਉਹਨੇ ਆਪਣੀ ਅੰਗੂਠੀ ਦਿੱਤੀ ਕ੍ਰਿਸ਼ਨ ਜੀ ਨੇ, ਕਹਿੰਦੇ ਉਹ ਦਿਖਾਈ, ਵੇਖੋ ਮੈਨੂੰ ਆਪਣੀ ਅੰਗੂਠੀ ਵੀ ਦਿੱਤੀ ਆ ਭਗਵਾਨ ਨੇ। ਉਸ ਦਿਨ ਤੋਂ ਭਗਤ ਪੀਪਾ ਜੀ ਦਾ ਇੰਨਾ ਜ਼ਿਆਦਾ ਜਸ ਫੈਲ ਗਿਆ। ਇਸ ਕਰਕੇ ਕਹਿੰਦੇ ਦੁਆਰਕਾ ਵਿੱਚ ਵੀ ਇੱਕ ਮੰਦਿਰ ਭਗਤ ਪੀਪਾ ਜੀ ਦਾ ਬਣਿਆ ਹੋਇਆ ਵੀ ਜਿਹੜੇ ਦਿਨ ਉਹ ਆਇਆ ਸੀ ਉਹ ਦਿਨ ਨੂੰ ਮੁੱਖ ਰੱਖ ਕੇ, ਜਿਵੇਂ ਭਗਤ ਫਰੀਦ ਜੀ ਦਾ ਕੋਟਕਪੂਰੇ ਫਰੀਦਕੋਟ ਦੇ ਵਿੱਚ ਹੈ ਕਿ ਜਿਹੜੇ ਦਿਨ ਉਹ ਫਰੀਦਕੋਟ ਆਏ ਸਨ, ਉਹਨਾਂ ਦੇ ਨਾਮ ਦੇ ਉੱਪਰ ਹੀ ਉਹ ਸ਼ਹਿਰ ਦਾ ਨਾਮ ਬਣਿਆ ਕਿ ਫਰੀਦ ਦਾ ਕੋਟ। ਉਹਨਾਂ ਦਾ ਆਗਮਨ ਦਿਨ ਉੱਥੇ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ। ਇਸੇ ਤਰ੍ਹਾਂ ਭਗਤ ਪੀਪਾ ਜੀ ਦਾ ਦੁਆਰਕਾ ਦੇ ਵਿੱਚ ਮਨਾਇਆ ਜਾਂਦਾ ਕਿ ਜਿਹੜੇ ਦਿਨ ਉਹ ਦੁਆਰਕਾ ਵਿੱਚ ਆਏ, ਉਹਨਾਂ ਨੂੰ ਭਗਵਾਨ ਦੇ ਦਰਸ਼ਨ ਹੋਏ, ਉਹ ਦਿਨ ਮਨਾਇਆ ਜਾਂਦਾ, ਉਹਦਾ ਉੱਥੇ ਮੰਦਿਰ ਬਣਿਆ ਹੋਇਆ। ਫਿਰ ਸਾਧ ਸੰਗਤ ਜੀ, ਉਹ ਭਗਤ ਜੀ ਵਾਪਸ ਆ ਜਾਂਦੇ ਆ। ਆਪਣੇ ਇਲਾਕੇ ਦੇ ਨੇੜੇ ਆ ਕੇ ਸਾਧ ਸੰਗਤ ਜੀ ਉਹ ਜਗ੍ਹਾ ਜਗ੍ਹਾ ਤੇ, ਹੁਣ ਕਿਲੇ ਵਿੱਚ ਨਹੀਂ ਮੁੜ ਕੇ ਗਏ। ਦੇਖੋ, ਏਡੇ ਵੱਡੇ ਕਿਲੇ ਦੇ ਮਾਲਕ ਹੈ ਤੁਸੀਂ, ਕਿਤੇ ਗਗਰੌਣ ਦਾ ਕਿਲਾ YouTube ਤੇ ਕਿਤੇ Google ਤੇ ਵੇਖਿਓ, 3-4 ਕਿਲੋਮੀਟਰ ਦੇ ਏਰੀਏ ਵਿੱਚ ਐਡਾ ਵੱਡਾ ਕਿਲਾ ਹੈ ਰਾਜਾ ਪੀਪਾ ਜੀ ਦਾ। ਮੁੜ ਕੇ ਆਪਣੇ ਕਿਲੇ ਵਿੱਚ ਨਹੀਂ ਗਏ। ਅੱਜ ਤੱਕ ਉਹ ਕਿਲਾ ਖੜਾ ਹੈ, ਭਾਵੇਂ ਕੁਝ ਪੁਰਾਣਾ ਸਮਾਂ ਹੋਣ ਕਰਕੇ ਉਹ ਖੰਡਰ ਬਣ ਜਾਂਦੇ ਆ ਵਿੱਚੋਂ, ਪਰ ਹਜੇ ਤੱਕ ਵੀ ਉਹ ਸਾਬਤ ਹੈ ਸਾਰਾ ਕਿਲਾ, ਐਡਾ ਵੱਡਾ ਉਹਦਾ ਏਰੀਆ ਹੈ। ਆ ਕੇ ਫਿਰ ਸਾਧ ਸੰਗਤ ਜੀ ਜਗ੍ਹਾ ਜਗ੍ਹਾ ਦੇ ਉੱਪਰ ਜਾ ਕੇ ਪ੍ਰਚਾਰ ਕਰਦਾ ਹੈ, ਭਗਤੀ ਕਰਦਾ ਹੈ। ਔਰ ਜਿੰਨੇ ਭਗਤਾਂ ਦਾ ਆਪਾਂ ਵੇਖਦੇ ਆ ਨਾ, ਸਾਰੇ ਭਗਤਾਂ ਨੇ ਆਪਣੇ ਆਪਣੇ ਕੋਈ ਨਾ ਕੋਈ ਪਰਸਨਲ ਜਿਵੇਂ ਹੁੰਦੇ ਆ ਗ੍ਰੰਥ ਜ਼ਰੂਰ ਬਣਾਏ ਹੋਏ ਆ। ਭਗਤ ਸੂਰਦਾਸ ਦੇ ਆਪਾਂ ਉਹ ਵੀ ਜੀਵਨੀ 'ਚ ਪੜ੍ਹਿਆ, ਭਗਤ ਜੈਦੇਵ ਜੀ ਦਾ ਵੀ ਆਪਾਂ ਪੜ੍ਹਿਆ ਸੀਗਾ ਕਿ ਉਹਨਾਂ ਨੇ ਗੀਤ ਗੋਬਿੰਦੇ ਗ੍ਰੰਥ ਜਿਹੜਾ ਲਿਖਿਆ ਹੋਇਆ, ਜਿਹਦਾ ਉਹਨਾਂ ਦੇ ਮੰਦਰਾਂ ਵਿੱਚ ਪ੍ਰਕਾਸ਼ ਕੀਤਾ ਜਾਂਦਾ ਹੈ, ਉਹਦੇ ਸ਼ਬਦ ਵੀ ਸ਼ਲੋਕ ਪੜ੍ਹੇ ਜਾਂਦੇ ਆ। ਇਸੇ ਤਰ੍ਹਾਂ ਹਰ ਇੱਕ ਭਗਤ ਨੇ ਆਪਣੇ ਕੋਈ ਨਾ ਕੋਈ ਗ੍ਰੰਥ ਜਿਹੜੇ ਉਹਨਾਂ ਦੇ ਪਰਸਨਲ ਉਹਨਾਂ ਨੂੰ ਮੰਨਣ ਵਾਲੇ ਨੇ ਉਹ ਮੰਨਦੇ ਆ, ਪਰ ਗੁਰੂ ਜੀ ਇੱਕ ਸ਼ਬਦ ਉਹਦਾ ਲੈ ਕੇ ਆਏ ਉਹਨਾਂ ਵਿੱਚੋਂ।
ਹੁਣ ਸਾਧ ਸੰਗਤ ਜੀ, ਉਹ ਆਪਣੇ ਮਹਿਲਾਂ ਤੋਂ ਬਾਹਰ ਜੰਗਲਾਂ ਵਿੱਚ ਬੈਠ ਕੇ ਤਪੱਸਿਆ ਕਰਦੇ ਆ। ਇੱਕ ਵਾਰ ਦਾ ਜ਼ਿਕਰ ਆਉਂਦਾ, ਕਹਿੰਦੇ ਪੰਜ ਰਾਜਿਆਂ ਨੇ ਆ ਕੇ ਸੁਨੇਹੇ ਭੇਜੇ ਵੀ ਅਸੀਂ ਜੱਗ ਕਰਨੇ ਆ, ਸਾਡੇ ਜੱਗ ਦੇ ਵਿੱਚ ਸ਼ਾਮਲ ਹੋਵੋ। ਹੁਣ ਹਾਂ ਤੇ ਸਾਰਿਆਂ ਨੂੰ ਕਰ ਦਿੱਤੀ, ਜਦੋਂ ਵੇਖਿਆ ਟਾਈਮ ਸਾਰਿਆਂ ਦਾ ਇੱਕ ਆ, ਵੀ ਇੰਨੇ ਵਜੇ ਹੀ ਇਹਦੀ ਜਾਣਾ ਆਪਾਂ ਰਿਆਸਤ ਵਿੱਚ, ਇੰਨੇ ਵਜੇ ਇਹਦੀ, ਵੀ ਹੁਣ ਜਾਵਾਂਗੇ ਕਿਹਦੇ, ਜੇ ਇੱਕ ਦੇ ਗਏ ਚਾਰ ਨਾਰਾਜ਼ ਹੋਣਗੇ, ਇੰਨੇ ਸਮੇਂ ਵਿੱਚ ਸਾਰੀ ਜਗ੍ਹਾ ਤੇ ਜਾ ਨਹੀਂ ਸਕਦੇ। ਕਹਿੰਦੇ ਅਖੀਰ ਫੈਸਲਾ ਕਰ ਲਿਆ ਵੀ ਆਪਾਂ ਜਾਣਾ ਹੀ ਨਹੀਂ ਕਿਤੇ। ਤੇ ਜਦੋਂ ਥੋੜ੍ਹੇ ਚਿਰ ਬਾਅਦ ਕਹਿੰਦੇ ਉਹ ਰਾਜੇ ਮਿਲਦੇ ਆ, ਸਾਰੇ ਬੜੇ ਖੁਸ਼ ਹੁੰਦੇ ਆ ਵੀ ਮਹਾਰਾਜ, ਤੁਸੀਂ ਬੜੀ ਕਿਰਪਾ ਕੀਤੀ, ਸਾਡੇ ਜੱਗ ਵਿੱਚ ਆਏ, ਸਾਡੇ ਜੱਗ ਵਿੱਚ ਆਏ। ਭਗਤ ਪੀਪਾ ਜੀ ਹੈਰਾਨ ਹੁੰਦੇ ਐ, ਕਹਿਣ ਲੱਗੇ ਵੀ ਮੈਂ ਤੇ ਕਿਸੇ ਦੇ ਜੱਗ ਵਿੱਚ ਗਿਆ ਹੀ ਨਹੀਂ। ਉਹ ਪੰਜੇ ਕਹਿੰਦੇ ਤੁਸੀਂ ਸਾਡੇ ਵੀ ਆਏ ਹੋ, ਦੂਜਾ ਕਹਿੰਦਾ ਸਾਡੇ ਵੀ ਤੁਸੀਂ ਆਏ ਹੋ, ਦੂਜਾ ਕਹਿੰਦਾ ਸਾਡੇ ਵੀ ਆਏ ਹੋ। ਭਾਵ ਕਿ ਉਦੋਂ ਨਿਹਚਾ ਹੋਰ ਰੱਬ ਵਿੱਚ ਵੱਧ ਗਿਆ ਵੀ ਅੱਜ ਮੇਰਾ ਕਾਰਜ ਪ੍ਰਮਾਤਮਾ ਆਪ ਸਵਾਰ ਗਿਆ। ਜਿਵੇਂ ਭਗਤ ਜੈਦੇਵ ਜੀ ਦਾ ਗ੍ਰੰਥ ਆ ਕੇ ਪੂਰਾ ਕਰ ਗਿਆ ਵੀ ਅੱਜ ਭਗਤ ਦਾ ਕਾਰਜ ਜਿਹੜਾ ਸੀ ਉਹ ਰੱਬ ਆਪ ਕਾ ਮੇਰਾ ਰੂਪ ਧਾਰਨ ਕਰਕੇ ਮੇਰੀ ਪੈਜ ਰੱਖਣ ਵਾਸਤੇ ਸਾਰੀ ਥਾਂ ਤੇ ਆਪ ਹੀ ਹਾਜ਼ਰੀ ਲਵਾ ਗਿਆ। ਇਸ ਤਰ੍ਹਾਂ ਸਾਧ ਸੰਗਤ ਜੀ, ਉਹ ਭਗਤੀ ਦੇ ਮਾਰਗ ਦੇ ਉੱਪਰ ਚੱਲ ਪਏ ਆ। ਹੁਣ ਦੁਨੀਆਦਾਰੀ ਦੇ ਵੱਲੋਂ ਬਿਲਕੁਲ ਮੋਹ ਟੁੱਟ ਚੁੱਕਿਆ। ਅੱਗੇ ਜਿਹੜਾ ਹੈ ਸਾਧ ਸੰਗਤ ਜੀ, ਉਹ ਭਾਵੇਂ ਉਹਨਾਂ ਦਾ ਇੱਕ ਪੁੱਤਰ ਵੀ ਹੋਇਆ ਜਿਹਦਾ ਨਾਮ ਸੀ ਦਵਾਰਕਾ ਰਾਓ। ਅੱਗੇ ਉਹਦਾ ਪੁੱਤਰ ਹੋਇਆ ਅਨੰਤ ਰਾਓ। ਅਨੰਤ ਰਾਓ ਨੇ ਇਹਨਾਂ ਦਾ ਇਤਿਹਾਸ ਲਿਖਿਆ ਹੋਇਆ, ਕਿਉਂਕਿ ਇਹ ਰਾਜਪੂਤ ਘਰਾਣੇ ਦੇ ਵਿੱਚੋਂ ਹੋਏ ਆ। ਰਾਜਪੂਤਾਂ ਦੇ ਰਾਜਿਆਂ ਵਿੱਚੋਂ ਬੜਾ ਵੱਡਾ ਇਹਨਾਂ ਦਾ ਘਰਾਣਾ ਹੈ ਰਾਜਪੂਤ ਘਰਾਣਿਆਂ ਦਾ। ਸੋ ਇਹਨਾਂ ਦੇ ਪੋਤਰੇ ਨੇ ਰਾਜਪੂਤਾਂ ਦਾ ਇਤਿਹਾਸ ਲਿਖਿਆ, ਉਹਦੇ ਵਿੱਚ ਜ਼ਿਕਰ ਕੀਤੇ ਹੋਏ ਆ ਕੁਝ। ਪਰ ਉਹਨੇ ਭਾਵੇਂ ਇਹ ਵੀ ਲਿਖਿਆ ਹੋਇਆ ਕਿ ਗੁਰੂ ਨਾਨਕ ਪਾਤਸ਼ਾਹ ਦਾ ਮਿਲਾਪ ਵੀ ਹੋਇਆ, ਪਰ ਕਈ ਵਿਦਵਾਨਾਂ ਨੇ ਉਹ ਮੰਨਿਆ ਵੀ ਗੁਰੂ ਨਾਨਕ ਪਾਤਸ਼ਾਹ ਦਾ ਮਿਲਾਪ ਨਹੀਂ ਹੋਇਆ, ਪਰ ਕਾਂਸੀ ਦੇ ਵਿੱਚੋਂ ਬਾਣੀ ਉਹ ਜ਼ਰੂਰ ਲਿਖਿਆ, ਪਰ ਮਿਲਾਪ ਨਹੀਂ, ਇਹਨਾਂ ਦਾ ਸਮਾਂ ਨਹੀਂ ਵਿੱਚ ਰਲਦਾ, ਕੁਛ ਇਸ ਤਰ੍ਹਾਂ ਵੀ ਨਹੀਂ ਮਿਲਾਪ ਹੋਇਆ। ਤੇ ਇਸ ਕਰਕੇ ਸਾਧ ਸੰਗਤ ਜੀ, ਉਹ ਉਹਨਾਂ ਦੇ ਪੋਤਰੇ ਅਨੰਤ ਰਾਓ ਨੂੰ ਵੀ ਕੁਝ ਲਿਖਿਆ ਹੋਇਆ ਕਿ ਜਿਹੜਾ ਰਾਜਾ ਉਹਦਾ ਦਾਦਾ ਲੱਗਦਾ ਹੈ ਕਿ ਇਹ ਟੋਡਾ ਹੈ, ਇੱਕ ਟੋਡਾ ਜਗ੍ਹਾ ਦੇ ਵਿੱਚ ਆ ਕੇ ਭਗਤੀ ਕਰਨ ਲੱਗ ਜਾਂਦੇ ਆ। ਉੱਥੇ ਵੀ ਇਹਨਾਂ ਦਾ ਇੱਕ ਮੰਦਰ ਹੈ ਜਿੱਥੇ ਆ ਕੇ ਛੋਟੀ ਜਗ੍ਹਾ ਵਿੱਚ ਰਹਿੰਦੇ ਆ। ਇੱਕ ਰਾਜਾ ਕੋਈ ਮਿਲਣ ਵਾਸਤੇ ਆਇਆ ਇਹਨਾਂ ਦੇ ਕੋਲੇ, ਆ ਕੇ ਬੜੀਆਂ ਵਸਤੂਆਂ ਲੈ ਕੇ ਆਇਆ। ਇਤਿਹਾਸ ਲੰਮਾ ਹੈ। ਕਹਿੰਦੇ ਉਹ ਸਾਰਾ ਕੁਝ ਦੇਣਾ ਚਾਹੁੰਦਾ। ਹੁਣ ਸਾਧ ਸੰਗਤ ਜੀ, ਦੁਨੀਆ ਦੀ ਮਾਇਆ ਤੋਂ ਬਿਲਕੁਲ ਮਨ ਉੱਠ ਗਿਆ। ਉਹਦਾ ਇੱਕ ਘੋੜਾ ਰੱਖ ਲਿਆ। ਕਹਿੰਦੇ ਵੀ ਸਾਨੂੰ ਘੋੜਾ ਦੇ ਦੇ, ਕਦੇ ਜਾਣਾ ਆਉਣਾ ਅਸੀਂ ਸਵਾਰੀ ਵਾਸਤੇ ਤੇਰਾ ਇੱਕ ਰੱਖ ਲੈਂਦੇ ਹਾਂ, ਬਾਕੀ ਸਾਰਾ ਕੁਝ ਜਾ ਕੇ ਤੂੰ ਜੱਗ ਕਰਦੇ ਗਰੀਬਾਂ ਵਿੱਚ ਵੰਡ ਦੇ। ਘੋੜਾ ਆਪਣੇ ਕੋਲ ਰੱਖ ਲਿਆ ਭਗਤ ਪੀਪਾ ਜੀ ਨੇ।
ਕਹਿੰਦੇ ਉਹ ਘੋੜਾ ਜਿਹੜਾ ਸੀ, ਇਰਾਕੀ ਘੋੜੇ ਬੜੇ ਮਸ਼ਹੂਰ ਸੀ। ਦਸਵੇਂ ਪਾਤਸ਼ਾਹ ਵੇਲੇ ਵੀ ਇਤਿਹਾਸ ਆਪਾਂ ਪੜ੍ਹਦੇ ਹਾਂ, ਇਰਾਨੀ, ਇਰਾਕੀ, ਅਰਬੀ ਘੋੜੇ, ਇਹਨਾਂ ਦਾ ਇਤਿਹਾਸ ਆਉਂਦਾ। ਇਰਾਕੀ ਘੋੜਾ ਹੈ, ਜੰਗਲ ਵਿੱਚ ਰਹਿੰਦੇ ਹੈ, ਨਦੀ ਦੇ ਕਿਨਾਰੇ। ਚੋਰਾਂ ਨੇ ਕਿਤੇ ਨਿਗਾਹ ਪੈ ਗਿਆ ਵੀ ਹੈ ਤੇ ਭਗਤ, ਘੋੜਾ ਬੜਾ ਕੀਮਤੀ ਹੈ। ਇੱਕ ਦਿਨ ਕਹਿੰਦੇ ਭਗਤ ਜੀ ਇਸ਼ਨਾਨ ਕਰ ਰਹੇ ਆ ਤੇ ਉਹਦਾ ਘੋੜਾ ਖੋਲ੍ਹ ਕੇ ਲੈ ਗਏ। ਭਗਤ ਜੀ ਨੇ ਵੇਖ ਵੀ ਲਿਆ, ਪਰ ਫਿਰ ਵੀ ਰੌਲਾ ਨਹੀਂ ਪਾਇਆ, ਕਿਉਂਕਿ ਮਨ ਹੀ ਉੱਠ ਗਿਆ ਦੁਨੀਆ ਤੋਂ। ਹੁਣ ਮਨ ਦੇ ਵਿੱਚ ਰਿਹਾ ਹੀ ਨਹੀਂ ਕੁਛ। ਜਬ ਸਦਾ ਨਾ ਕਛ ਆਏ ਹੋ, ਨਾ ਕੁਛ ਜਾਏ ਹੋ, ਨਾ ਕੁਛ ਨਾਲ ਲੈ ਕੇ ਆਇਆ ਤੇ ਨਾ ਕੁਛ ਤੇਰੇ ਨਾਲ ਜਾਣਾ। ਹੁਣ ਅਵਸਥਾ ਹੀ ਇਹੋ ਜਿਹੀ ਬਣ ਗਈ ਹੈ ਵੀ ਘੋੜਾ ਆ ਗਿਆ ਸੀ, ਚਲਾ ਗਿਆ, ਮੇਰਾ ਕਿਹੜਾ ਸੀਗਾ, ਜਿਵੇਂ ਆ ਗਿਆ ਉਵੇਂ ਚਲਾ ਗਿਆ। ਤੇ ਕਹਿੰਦੇ ਘਰ ਵਾਲੀ ਬੀਬੀ ਸੀਤਾ ਹੈ, ਉਹਨੇ ਵੀ ਕਿਹਾ ਵੀ ਪਤੀ ਦੇਵ, ਘੋੜਾ ਆਪਣਾ ਚੋਰ ਲੈ ਗਏ ਆ। ਉਹ ਕਹਿੰਦਾ ਕੋਈ ਨਹੀਂ, ਜਿਵੇਂ ਗਿਆ ਹੈ ਉਵੇਂ ਆ ਵੀ ਜਾਵੇਗਾ। ਇਹ ਸਾਖੀ ਹੁਣ ਸੇਮ ਆਪਣੇ ਗੁਰੂ ਸਾਹਿਬਾਂ ਨਾਲ ਮਿਲਦੀ ਹੈ। ਉਹ ਨਾਲ ਨਾਲ ਤਾਂ ਕਿ ਵੀ ਇਹ ਇਹਨਾਂ ਨੂੰ ਕੋਈ ਝੂਠ ਨਾ ਮੰਨੇ, ਇਹ ਜਿਹੜੀਆਂ ਸਾਖੀਆਂ ਭਗਤਾਂ ਨਾਲ ਹੋਈਆਂ, ਗੁਰੂ ਸਾਹਿਬਾਂ ਦੇ ਜੀਵਨ ਵਿੱਚ ਫੇਰ ਇਹ ਆ ਕੇ ਹੋਈਆਂ ਹੋਈਆਂ ਨੇ। ਨੌਵੇਂ ਪਾਤਸ਼ਾਹ ਮਹਾਰਾਜ ਆਪਣੇ ਸਿੱਖਾਂ ਸੇਵਕਾਂ ਨਾਲ ਮਾਲਵੇ ਦੀ ਧਰਤੀ ਦੇ ਉੱਪਰ ਦਮਦਮਾ ਸਾਹਿਬ ਦੇ ਨੇੜੇ ਪਹੁੰਚੇ ਹੋਏ ਹੈ। ਸ਼ਾਮ ਦਾ ਟਾਈਮ ਹੋ ਗਿਆ। ਦੋ ਚੋਰ, ਇੱਕ ਹਿੰਦੂ ਆ ਤੇ ਇੱਕ ਮੁਸਲਮਾਨ ਆ, ਕਾਫੀ ਚਿਰ ਤੋਂ ਮਗਰ ਲੱਗੇ ਹੋਏ ਆ ਵੀ ਗੁਰੂ ਸਾਹਿਬ ਦਾ ਘੋੜਾ ਬਹੁਤ ਕੀਮਤੀ ਆ, ਜੇ ਇੱਕ ਹੀ ਕਿਤੇ ਚੋਰੀ ਕਰ ਲਿਆ ਨਾ ਮਾਲੋਮਾਲ ਹੋ ਜਾਵਾਂਗੇ। ਪਰ ਦਾਅ ਲੱਗਦਾ ਨਹੀਂ, ਮਗਰ ਮਗਰ ਤੁਰੇ ਆਉਂਦੇ ਆ। ਜਿੱਥੇ ਗੁਰੂ ਸਾਹਿਬ ਰੁਕਦੇ ਆ ਤੇ ਗੁਰੂ ਸਾਹਿਬ ਦੇ ਪਹਿਰੇਦਾਰ ਨਾਲ ਹੁੰਦੇ ਆ। ਜਿਵੇਂ ਆਪਾਂ ਸਾਖੀ ਸੁਣੀ ਸੀ ਪਹਿਲਾਂ, ਅੱਠਵੇਂ ਪਾਤਸ਼ਾਹ ਦੇ ਕੋਲੇ ਵੀ ਸੰਗਤ ਦੇ ਨਾਲ ਇੱਕ ਚੋਰ ਚੱਲ ਕੇ ਆਇਆ ਸੀ, ਉਹ ਲਾਹੌਰ ਤੋਂ ਆਇਆ ਸੀ। ਚੋਰਾਂ ਦਾ ਦਾਅ ਨਾ ਲੱਗਿਆ, ਪਰ ਜਿਸ ਦਿਨ ਨੌਵੇਂ ਪਾਤਸ਼ਾਹ ਦਮਦਮਾ ਸਾਹਿਬ ਦੇ ਨੇੜੇ ਇੱਕ ਨਗਰ ਵਿੱਚ ਰੁਕਦੇ ਐ, ਥੋੜ੍ਹਾ ਜਿਹਾ ਮੀਂਹ ਪੈਣ ਲੱਗ ਗਿਆ। ਮਹਾਰਾਜ ਨੇ ਘੋੜੇ ਬੰਨ੍ਹੇ, ਤੰਬੂ ਸਿੱਖ ਲਾ ਦਿੰਦੇ ਆ, ਤੰਬੂਆਂ ਵਿੱਚ ਵੜ ਗਏ ਤੇ ਜਿਹੜਾ ਘੋੜਿਆਂ ਦੀ ਰਾਖੀ ਕਰਦਾ ਸੀ ਉਹ ਵੀ ਤੰਬੂ ਵਿੱਚ ਵੜ ਗਿਆ। ਚੋਰਾਂ ਨੇ ਵੇਖਿਆ ਵੀ ਸਮਾਂ ਬਹੁਤ ਵਧੀਆ ਹੈ, ਆਪਾਂ ਚੋਰੀ ਕਰੀਏ। ਇੱਕ ਦੋ ਇਤਿਹਾਸਕਾਰਾਂ ਨੇ ਬੋਲਿਆ ਵੀ, ਲਿਖਿਆ ਵੀ ਹੈ ਕਿ ਉਹਨਾਂ ਨੇ ਜਦੋਂ ਵੇਖਿਆ ਕਿ ਇੱਕ ਸ਼ੇਰ ਆਇਆ, ਜਿਹੜਾ ਉੱਥੇ ਘੋੜਿਆਂ ਦੇ ਕੋਲੇ ਗੇੜਾ ਕੱਢਦਾ ਹੈ, ਮਹਾਰਾਜ ਦੇ ਤੰਬੂ ਦੇ ਕੋਲੇ ਗੇੜਾ ਕੱਢਦਾ ਹੈ, ਪਰਿਕਰਮਾ ਕਰਦਾ ਹੈ ਤੇ ਚਲਾ ਜਾਂਦਾ ਹੈ। ਕਹਿੰਦੇ ਜਿਹੜਾ ਮੁਸਲਮਾਨ ਚੋਰ ਸੀ ਉਹ ਤੇ ਡਰ ਗਿਆ, ਕਹਿੰਦਾ ਵੀ ਇਹ ਕੋਈ ਮਾਮੂਲੀ ਨਹੀਂ ਹੈ, ਜਿਹਦੇ ਘੋੜਿਆਂ ਦੇ ਕੋਲ, ਘੋੜੇ ਦਾ ਤਾਂ ਕੰਮ ਹੁੰਦਾ ਮਾਸ ਖਾ ਜਾਣਾ, ਉਹਦੀ ਇਹ ਤਾਂ ਸ਼ੇਰ ਦਾ ਕੰਮ ਹੁੰਦਾ ਵੀ ਇਹ ਗੇੜਾ ਕੱਢ ਕੇ ਚਲਾ ਗਿਆ, ਕੁਝ ਕਿਹਾ ਹੀ ਨਹੀਂ ਇਹਨੇ। ਸਿੰਘ ਸੁੱਤੇ ਪਏ ਆ, ਕਿਸੇ ਨੂੰ ਕੁਝ ਨਹੀਂ ਕਿਹਾ। ਕਹਿੰਦੇ ਉਹ ਡਰ ਗਿਆ, ਕਹਿੰਦਾ ਵੀ ਮੈਂ ਤੇ ਚੋਰੀ ਨਹੀਂ ਕਰਨਾ। ਤੇ ਜਿਹੜਾ ਨਾਲ ਦਾ ਸੀ ਉਹ ਕਹਿੰਦਾ ਐਵੇਂ ਡਰੀ ਜਾਂਦਾ, ਤੇਰਾ ਐਵੇਂ ਭੁਲੇਖਾ ਹੀ ਆ।
ਕੁਝ ਨਹੀਂ ਹੁੰਦਾ। ਉਹ ਕਹਿੰਦਾ ਵੀ ਚੰਗਾ, ਮੈਂ ਤੇ ਨਹੀਂ ਚੋਰੀ ਕਰਦਾ, ਤੂੰ ਕਰ ਲਾ। ਇੱਕ ਚੋਰ ਤੇ ਮੁੜ ਗਿਆ, ਦੂਜੇ ਨੇ ਚੋਰੀ ਕਰ ਲਿਆ, ਘੋੜਾ ਖੋਲ੍ਹਿਆ, ਘੋੜੇ ਤੇ ਬਹਿ ਕੇ, ਥੋੜ੍ਹਾ ਥੋੜ੍ਹਾ ਮੀਂਹ ਪੈਂਦਾ ਹੈ, ਉੱਥੋਂ ਤੁਰ ਪਿਆ। ਉਦੋਂ ਮਾਲਵਾ ਜਿਹੜਾ ਸੀ ਜਿੰਨਾ, ਇਹ ਬਹੁਤ ਇਹਨੂੰ ਜੰਗਲ ਏਰੀਆ ਕਹਿੰਦੇ ਸੀ, ਮਾਲਵਾ ਜੰਗਲ ਏਰੀਆ, ਵਸੋਂ ਬਹੁਤ ਘੱਟ ਸੀ। ਇਹਨੂੰ ਲੱਖੀ ਜੰਗਲ ਵੀ ਇਸੇ ਕਰਕੇ ਇਹਨੂੰ ਕਿਹਾ ਗਿਆ ਉਸ ਏਰੀਏ ਨੂੰ। ਕਹਿੰਦੇ ਜਦੋਂ ਚੋਰੀ ਹੋਇਆ, ਮਹਾਰਾਜ ਨੇ ਆਵਾਜ਼ ਮਾਰੀ ਵੀ ਤਬੇਲੇ ਵਾਲੇ ਸਿੰਘ ਨੂੰ ਕਹੋ, ਘੋੜੇ ਸਾਰੇ ਠੀਕ ਠਾਕ ਆ? ਤਬੇਲੇ ਵਾਲਾ ਸਿੰਘ ਗਿਆ, ਜਾ ਕੇ ਵੇਖਿਆ ਵੀ ਮਹਾਰਾਜ ਦਾ ਘੋੜਾ ਤੇ ਹੈ ਨਹੀਂ। ਸਾਧ ਸੰਗਤ ਜੀ, ਉਹਦੇ ਅੰਦਰ ਇੱਕ ਤਰ੍ਹਾਂ ਹੋ ਗਿਆ ਵੀ ਮਹਾਰਾਜ ਬੜੀ ਸਜ਼ਾ ਦੇਣਗੇ ਵੀ ਤੇਰੀ ਡਿਊਟੀ ਸੀ ਘੋੜਿਆਂ ਦੀ ਰਾਖੀ ਕਰਨੀ। ਨਾਲ ਦੇ ਸਿੰਘਾਂ ਨੂੰ ਕਹਿੰਦਾ ਵੀ ਗੱਲ ਤੇ ਆਹ ਹੋ ਗਈ, ਆਪਣਾ ਇੱਕ ਘੋੜਾ ਗੁਰੂ ਸਾਹਿਬ ਦੇ ਚੋਰੀ ਹੋ ਗਿਆ। ਮਹਾਰਾਜ ਨੂੰ ਤੇ ਪਤਾ ਸੀ, ਉਹਨੇ ਤੇ ਆਵਾਜ਼ ਹੀ ਤਾਂ ਮਾਰੀ ਹੈ। ਮਹਾਰਾਜ ਨੂੰ ਜਾ ਕੇ ਦੱਸਿਆ, ਸੱਚੇ ਪਾਤਸ਼ਾਹ ਜੀ, ਸਾਡੇ ਤੋਂ ਭੁੱਲ ਹੋ ਗਈ, ਮੀਂਹ ਪੈਂਦਾ ਸੀ, ਅਸੀਂ ਅੰਦਰ ਵੜ ਗਏ, ਕੋਈ ਤੁਹਾਡਾ ਹੀ ਘੋੜਾ ਚੋਰੀ ਕਰਕੇ ਲੈ ਗਿਆ, ਬਹੁਤ ਕੀਮਤੀ ਘੋੜਾ। ਮਹਾਰਾਜ ਹੁਕਮ ਕਰੋ। ਸਾਰੇ ਸਿੰਘਾਂ ਨੇ ਤਲਵਾਰਾਂ ਚੁੱਕ ਲਈਆਂ ਵੀ ਅਸੀਂ ਹੁਣੇ ਜਾਈਏ, ਹਜੇ ਵੱਧ ਤੋਂ ਵੱਧ ਉਹ 5-7 ਕਿਲੋਮੀਟਰ ਗਿਆ ਹੋਵੇਗਾ, ਅਸੀਂ ਘੋੜੇ ਭਜਾ ਕੇ ਉਹਨੂੰ ਲੱਭ ਲਵਾਂਗੇ। ਮਹਾਰਾਜ ਕਹਿੰਦੇ, ਨਹੀਂ, ਕਿਤੇ ਜਾਣ ਦੀ ਲੋੜ ਨਹੀਂ, ਤੁਸੀਂ ਆਰਾਮ ਕਰੋ, ਉਹ ਸਾਡਾ ਘੋੜਾ ਆਪੇ ਹੀ ਸਾਡੇ ਕੋਲੇ ਆ ਜਾਵੇਗਾ। ਨੌਵੇਂ ਪਾਤਸ਼ਾਹ ਆਰਾਮ ਕਰਨ ਲੱਗੇ, ਪਰ ਤਬੇਲੇ ਵਾਲਾ ਸਿੰਘ ਉਹ ਵਿਚਾਰਾ ਕਿੱਥੇ ਨੀਂਦ ਆਵੇ, ਸਾਰੀ ਰਾਤ ਜਾਗਦਾ ਰਿਹਾ ਵੀ ਮੇਰੇ ਕੋਲੋਂ ਭੁੱਲ ਹੋ ਗਈ, ਮੈਂ ਥੋੜ੍ਹਾ ਜਿਹਾ ਪਾਸੇ ਹੋਇਆ ਤੇ ਗੁਰੂ ਜੀ ਦਾ ਘੋੜਾ ਚੋਰੀ ਹੋ ਗਿਆ। ਜਦੋਂ ਦੂਸਰਾ ਦਿਨ ਹੋਇਆ, ਸਿੰਘ ਕਹਿੰਦੇ, ਮਹਾਰਾਜ ਆਗਿਆ ਦੇਵੋ, ਅਸੀਂ ਥੋੜ੍ਹਾ ਨੇੜੇ ਨੇੜੇ ਘੁੰਮ ਤਾਂ ਆਈਏ, ਦੇਖ ਆਈਏ, ਘੋੜੇ ਦੀਆਂ ਰਾਤ ਦੀਆਂ ਪੈੜਾਂ ਤੇ ਹੋਣਗੀਆਂ, ਕਿਉਂਕਿ ਉਸ ਤੋਂ ਬਾਅਦ ਕੋਈ ਪਸ਼ੂ ਨਹੀਂ ਲੰਘਿਆ। ਘੋੜੇ ਦੀਆਂ ਪੈੜਾਂ ਤੋਂ ਪਛਾਣ ਆਵੇਗੀ ਘੋੜਾ ਗਿਆ ਕਿਹੜੇ ਪਾਸੇ ਆ। ਕਹਿੰਦੇ ਕੁਝ ਸਿੰਘ ਸਵਾਰ ਹੋ ਕੇ ਗਏ, ਘੋੜੇ ਦੀਆਂ ਪੈੜਾਂ ਵੇਖਦੇ 2-3 ਕਿਲੋਮੀਟਰ ਤੇ ਗਏ ਤੇ ਇੱਕ ਬੰਦਾ ਉਹ ਘੋੜੇ ਨੂੰ ਫੜ ਕੇ ਖੜ੍ਹਾ ਹੋਇਆ। ਸਿੰਘਾਂ ਨੇ ਜਾ ਕੇ ਫੜ ਲਿਆ, ਘੇਰ ਲਿਆ। ਕਹਿਣ ਲੱਗੇ, ਤੂੰ ਕੌਣ ਆ? ਕਹਿੰਦਾ ਵੀ ਮੈਂ ਘੋੜਾ ਚੋਰੀ ਕੀਤਾ। ਮੈਂ ਤੂੰ ਫਿਰ ਚੋਰੀ ਕਰਕੇ ਆਇਆ, ਗਾਂਹ ਨੂੰ ਕਿਉਂ ਜਾ ਰਿਹਾ? ਕਹਿੰਦਾ ਮੈਨੂੰ ਅੱਖਾਂ ਤੋਂ ਦਿਸਣਾ ਬੰਦ ਹੋ ਗਿਆ, ਮੈਂ ਅੰਨ੍ਹਾ ਹੋ ਗਿਆ, ਇਸ ਕਰਕੇ ਮੈਂ ਘੋੜੇ ਨੂੰ ਲੈ ਕੇ ਜਾਂਦਾ ਸੀ ਤੇ ਮੈਨੂੰ ਨਹੀਂ ਪਤਾ ਮੈਂ ਕਿੱਧਰ ਨੂੰ ਜਾ ਰਿਹਾ। ਸਾਧ ਸੰਗਤ ਜੀ, ਉਹ ਗਿਆ ਦੂਰ ਸੀ, ਪਰ ਤੁਰਦਾ ਤੁਰਦਾ ਉੱਧਰ ਨੂੰ ਹੀ ਆ ਰਿਹਾ ਜਿੱਥੇ ਗੁਰੂ ਸਾਹਿਬ ਬੈਠੇ ਹੋਏ ਆ। ਹੁਣ ਅੰਨ੍ਹੇ ਹੋਏ ਨੂੰ ਕੀ ਪਤਾ, ਲਗਾਮ ਫੜੀ ਹੋਈ ਹੈ, ਤੁਰਦਾ ਤੁਰਦਾ ਗੁਰੂ ਸਾਹਿਬ ਦੇ ਬਿਲਕੁਲ ਨੇੜੇ ਆ ਗਿਆ। ਉਹਨਾਂ ਨੇ ਫੜਿਆ ਤੇ ਲਿਆ ਕੇ ਮਹਾਰਾਜ ਦੇ ਮੂਹਰੇ ਹਾਜ਼ਰ ਕਰਤਾ। ਕਹਿੰਦੇ, ਮਹਾਰਾਜ, ਇਹ ਆ ਤੁਹਾਡਾ ਚੋਰ ਤੇ ਇਹ ਆ ਘੋੜਾ ਤੇ ਇਹ ਚੋਰੀ ਕਰਕੇ ਲੈ ਗਿਆ। ਉਹ ਸਾਧ ਸੰਗਤ ਜੀ ਮਹਾਰਾਜ ਦੇ ਚਰਨਾਂ ਉੱਪਰ ਡਿੱਗ ਪਿਆ, ਕਹਿੰਦਾ, ਸਤਿਗੁਰੂ ਜੀ ਕਿਰਪਾ ਕਰੋ, ਮੈਂ ਬਹੁਤ ਵੱਡੀ ਭੁੱਲ ਕੀਤੀ ਹੈ, ਮੈਂ ਅੰਨ੍ਹਾ ਹੋ ਗਿਆ ਤੇ ਮੈਨੂੰ ਦਿਸਦਾ ਕੁਛ ਨਹੀਂ ਹੈ, ਤੇ ਕਿਰਪਾ ਕਰੋ, ਮੇਰੇ ਤੋਂ ਗਲਤੀ ਹੋ ਗਈ। ਹੁਣ ਗੁਰੂ ਸਾਹਿਬ ਸੰਗਤ ਜੀ ਬਖਸ਼ਣ ਨੂੰ ਵੀ ਦੇਰੀ। ਉਹਨਾਂ ਕਹਿੰਦੇ ਮਹਾਰਾਜ ਨੇ ਥਾਪੜਾ ਦਿੱਤਾ, ਕਹਿਣ ਲੱਗੇ, ਕੋਈ ਨਹੀਂ, ਜੇ ਭੁੱਲ ਹੋ ਗਈ ਤਾਂ ਤੈਨੂੰ ਮਾਫ ਕੀਤਾ। ਉਹਦੀ ਨਿਗਾਹ ਵੀ ਆ ਗਈ ਤੇ ਉਹਨੂੰ ਮਾਫ ਵੀ ਕਰਤਾ। ਪਰ ਚੋਰ ਤੇ ਬੜਾ ਇਸ ਗੱਲ ਦਾ ਅਸਰ ਹੋਇਆ ਵੀ ਗੁਰੂ ਐਡਾ ਬਖਸ਼ਣਹਾਰ ਤੇ ਮੈਂ ਇਹੋ ਜਿਹਾ ਪਾਪੀ, ਮੈਂ ਇਸ ਗੁਰੂ ਦਾ ਘੋੜਾ ਚੋਰੀ ਕੀਤਾ ਤੇ ਇਹਨੇ ਮੈਨੂੰ ਮੇਰੀ ਨਿਗਾਹ ਵੀ ਵਾਪਸ ਦੇ ਦਿੱਤੀ ਹੈ ਤੇ ਮੈਨੂੰ ਛੱਡ ਵੀ ਦਿੱਤਾ ਹੈ। ਕਹਿੰਦੇ ਉਦੋਂ ਨੇੜੇ ਹੀ ਗਿਆ, ਜੰਡ ਦਾ ਦਰਖਤ ਸੀ, ਉਹਦਾ ਇੱਕ ਟਾਹਣਾ ਤੋੜਿਆ ਤਿੱਖਾ, ਕਹਿੰਦੇ ਉਹਦੇ ਉੱਪਰ ਆਪਣਾ ਸਰੀਰ ਜ਼ੋਰ ਨਾਲ ਸਿੱਟਿਆ ਤੇ ਉਹ ਢਿੱਡ ਵਿੱਚ ਵੱਜਿਆ ਤੇ ਉਹ ਮਰ ਗਿਆ। ਉੱਥੇ ਅੱਜ ਗੁਰਦੁਆਰਾ ਸੂਲੀਸਰ ਸਾਹਿਬ ਬਣਿਆ ਹੋਇਆ, ਜਿੱਥੇ ਉਹ ਘੋੜੇ ਨੂੰ ਚੋਰੀ ਕਰਨ ਵਾਲਾ ਉਹ ਇਸ ਕਰਕੇ ਗਮ ਵਿੱਚ ਹੀ ਮਰ ਗਿਆ ਕਿ ਇਹ ਗੁਰੂ ਐਡਾ ਬਖਸ਼ਣਹਾਰ ਤੇ ਮੈਂ ਇਹੋ ਜਿਹਾ ਪਾਪੀ, ਇਸ ਗੁਰੂ ਦਾ ਘੋੜਾ ਚੋਰੀ ਕੀਤਾ, ਗੁਰੂ ਨੇ ਤੇ ਮੈਨੂੰ ਸਜ਼ਾ ਨਹੀਂ ਦਿੱਤੀ, ਪਰ ਮੈਂ ਆਪਣੇ ਆਪ ਨੂੰ ਬਖਸ਼ਾਂਗਾ ਨਹੀਂ। ਆਪਣੇ ਆਪ ਹੀ ਉਹ ਲੱਕੜ ਮਾਰ ਕੇ ਉੱਥੇ ਮਰ ਗਿਆ। ਅੱਜ ਉੱਥੇ ਦਮਦਮਾ ਸਾਹਿਬ ਦੇ ਨੇੜੇ ਗੁਰਦੁਆਰਾ ਸੂਲੀਸਰ ਸਾਹਿਬ ਬਣਿਆ ਹੋਇਆ ਉਹ ਚੋਰ ਦੀ ਯਾਦ ਵਿੱਚ। ਇਸੇ ਤਰ੍ਹਾਂ ਭਗਤ ਪੀਪਾ ਜੀ ਦਾ ਜਿਹੜਾ ਹੈ, ਚੋਰੀ ਕਰਕੇ ਚੋਰ ਲੈ ਗਏ ਹੈ, ਥੋੜ੍ਹੀ ਦੂਰ ਜਦੋਂ ਜਾਂਦੇ ਆ, ਕਹਿੰਦੇ ਘੋੜਾ ਅੜੀ ਕਰਨ ਲੱਗ ਗਿਆ। ਉਹ ਜੇ ਤੇ ਅੱਗੇ ਨੂੰ ਤੋਰਦੇ ਆ ਘੋੜਾ ਤੁਰਦਾ ਨਹੀਂ, ਜਦੋਂ ਪਿੱਛੇ ਨੂੰ ਤੋਰਦੇ ਤੁਰ ਪੈਂਦਾ। ਅਖੀਰ ਕਹਿੰਦੇ ਘੋੜਾ ਭੱਜਿਆ ਤੇ ਭੱਜਦਾ ਹੋਇਆ ਉਹਨਾਂ ਨੂੰ ਵਾਪਸ ਉੱਥੇ ਲੈ ਆਇਆ ਭਗਤ ਪੀਪਾ ਜੀ ਕੋਲ। ਤੇ ਜਦੋਂ ਮਾਤਾ ਸੀਤੋ ਜੀ ਉਹਨਾਂ ਦੇ ਘਰੋਂ ਵੇਖਦੀ ਆ ਵੀ ਸਵਾਮੀ ਜੀ ਆਪਣਾ ਘੋੜਾ ਤੇ ਆ ਗਿਆ, ਕਹਿੰਦੇ ਤੈਨੂੰ ਕਿਹਾ ਸੀ ਜੇ ਆਪਣਾ ਹੋਇਆ ਤੇ ਆਪੇ ਹੀ ਆ ਜਾਵੇਗਾ। ਉਹਨਾਂ ਨੂੰ ਇਸ ਤਰ੍ਹਾਂ ਰੱਬ ਦੇ ਪਿਆਰੇ ਆ, ਚੋਰਾਂ ਨੂੰ ਬਖਸ਼ ਦਿੱਤਾ। ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਕਈ ਨਿੱਕੀਆਂ ਨਿੱਕੀਆਂ ਉਸ ਭਗਤ ਪੀਪਾ ਜੀ ਜੀਵਨ ਵਿੱਚ ਆਈਆਂ, ਜਿਨ੍ਹਾਂ ਦੀ ਅਖੀਰ ਤੇ ਅਵਸਥਾ ਇਹ ਬਣ ਗਈ ਹੈ, ਸੰਗਤ ਕੀਤੀ ਭਗਤ ਰਾਮਾਨੰਦ ਜੀ ਦੀ, ਜਿਹਦਾ ਆਪਾਂ ਸ਼ਬਦ ਪੜ੍ਹਿਆ ਹੈ। ਸ਼ਬਦ ਆਪਾਂ ਹੁਣ ਉਸ ਸ਼ਬਦ ਦੇ ਅਰਥ ਕਰਕੇ ਸਮਾਪਤੀ ਕਰਦੇ ਹਾਂ ਕਿ ਕੀ ਅਵਸਥਾ ਬਣ ਗਈ ਹੈ ਕਿ ਜਿਸ ਅਵਸਥਾ ਨੂੰ ਵੇਖ ਕੇ ਗੁਰੂ ਨਾਨਕ ਪਾਤਸ਼ਾਹ ਜੀ ਉਹਦਾ ਸ਼ਬਦ ਲੈ ਕੇ ਆਏ ਹੈ। ਆਪਾਂ ਕੱਲ੍ਹ ਜਿਹੜੀ ਗੱਲ ਕੀਤੀ ਹੈ ਨਾ, ਉਹਦੇ ਵਿੱਚ ਘਸ, ਚੰਦਨ, ਧੂਪ, ਦੀਪ, ਇਹ ਸਾਰੀਆਂ ਗੱਲਾਂ ਭਗਤ ਰਾਮਾਨੰਦ ਜੀ ਨੇ ਕੀਤੇ ਸੀ, ਉਹਦੇ ਅਰਥ ਆਪਾਂ ਕੱਲ੍ਹ ਕੀਤੇ ਆ। ਹੁਣ ਉਹੋ ਹੀ ਸੋਚ ਭਗਤ ਪੀਪਾ ਜੀ ਦੀ ਹੈ, ਕਿਉਂਕਿ ਗੁਰੂ ਉਹ ਆ ਤੇ ਗੁਰੂ ਦੀ ਸਿੱਖਿਆ ਲੈ ਕੇ ਚੇਲੇ ਵੀ ਉਹ ਨੇ। ਹੁਣ ਉਹੋ ਹੀ ਗੱਲ ਇਹ ਕਰ ਰਹੇ ਆ, ਜਿਹੜੇ ਜਿਹੜੇ ਅੱਗੇ ਭਗਤ ਆਉਣਗੇ ਉਹ ਸਾਰਿਆਂ ਦੇ ਵਿੱਚੋਂ ਹੀ ਰਾਮਾਨੰਦ ਜੀ ਦੀ ਸਾਨੂੰ ਝਲਕ ਦਿਸੇਗੀ ਕਿ ਇਹ ਵਾਕਈ ਉਹਨਾਂ ਦੇ ਚੇਲੇ ਆ। ਜੋ ਗੱਲ ਰਾਮਾਨੰਦ ਜੀ ਆਪਣੇ ਸ਼ਬਦ ਵਿੱਚ ਕਹਿ ਗਏ ਆ, ਉਹੋ ਹੀ ਸੋਚ ਅੱਗੇ ਦੂਜੇ ਭਗਤਾਂ ਦੀ ਹੈ। ਕੱਲ੍ਹ ਆਪਾਂ ਸੁਣਿਆ ਸੀ ਕਿ ਭਗਤ ਰਾਮਾਨੰਦ ਜੀ ਕਹਿੰਦੇ ਮੇਰੇ ਮਨ ਵਿੱਚ ਇੱਕ ਦਿਨ ਵਿਚਾਰ ਆਈ ਕਿ ਮੈਂ ਮੰਦਰ ਦੀ, ਠਾਕਰ ਦੀ ਪੂਜਾ ਕਰਨ ਜਾਵਾਂ, ਪਰ ਮੈਨੂੰ ਰਸਤੇ ਦੇ ਵਿੱਚ ਖਿਆਲ ਆਇਆ ਵੀ ਰੱਬ ਤਾਂ ਸਾਰੀ ਥਾਂ ਤੇ ਆ, ਮੈਂ ਪੂਜਾ ਵਾਲਾ ਸਮਾਨ ਸਾਰਾ ਕੁਛ ਤਿਆਰ ਕਰਿਆ। ਹੁਣ ਉਸੇ ਹੀ ਗੱਲ ਨੂੰ ਭਗਤ ਪੀਪਾ ਜੀ ਦਾ ਜਿਹੜਾ ਸ਼ਬਦ ਹੈ, ਕਹਿੰਦੇ ਨੇ ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ। ਕਾਇਓ ਕਹਿੰਦੇ ਸਰੀਰ ਨੂੰ, ਸਾਡੀ ਦੇਹ। ਕਹਿਣ ਲੱਗੇ ਵੀ ਹੁਣ ਮੈਂ ਬਾਹਰਲੇ ਮੰਦਰਾਂ ਨੂੰ, ਦੇਵਰਿਆਂ ਨੂੰ, ਇੱਟਾਂ ਦੀਆਂ ਬਣੀਆਂ ਹੋਈਆਂ ਥਾਵਾਂ ਨੂੰ ਪੂਜਣਾ ਬੰਦ ਕਰ ਦਿੱਤਾ, ਕਿਉਂਕਿ ਹੁਣ ਮੈਨੂੰ ਪਤਾ ਲੱਗ ਗਿਆ ਹੈ ਕਿ ਦੇਵਾ ਤੋਂ ਭਾਵ ਹੁੰਦਾ ਹੈ ਜਿਹੜਾ ਦੇਵੀ ਦੇਵਤਾ, ਕਿ ਮੇਰੀ ਜਿਹੜੀ ਕਾਇਆ ਹੈ, ਇਹ ਹੀ ਅਸਲ ਵਿੱਚ ਦੇਵਤਾ ਇਹ ਆ। ਦੇਵਲ ਉਹ ਜਗ੍ਹਾ ਜਿੱਥੇ ਦੇਵਤੇ ਰਹਿੰਦੇ ਆ, ਕਿ ਮੇਰਾ ਸਰੀਰ ਹੀ ਉਹ ਜਗ੍ਹਾ ਬਣ ਚੁੱਕਿਆ ਹੈ ਜੋ ਦੇਵਤਿਆਂ ਦੇ ਰਹਿਣ ਵਾਲੀ ਜਗ੍ਹਾ ਹੈ। ਜੰਗਮ ਜਾਤੀ, ਜੰਗਮ ਦੀ ਆਪਾਂ ਗੱਲ ਪਹਿਲਾਂ ਕੀਤੀ ਹੈ ਕਿ ਸ਼ਿਵ ਜੀ ਨੂੰ ਮੰਨਣ ਵਾਲੇ ਜਿਹੜੇ ਲੋਕ ਨੇ, ਰਮਤੇ ਜੋਗੀ, ਜਿਨ੍ਹਾਂ ਦੇ ਸਿਰ ਦੇ ਉੱਪਰ ਮੋਰ ਦੇ ਖੰਭ ਲੱਗੇ ਹੁੰਦੇ ਆ, ਉਹ ਪਹਿਲਾਂ ਕਿਉਂਕਿ ਇਹ ਜੰਗਮ ਬਣੇ ਸਨ, ਵੀ ਹੁਣ ਸਮਝ ਲੱਗ ਗਈ ਹੈ, ਮੇਰਾ ਸਰੀਰ ਹੀ ਜੰਗਮ ਹੈ, ਮੇਰਾ ਸਰੀਰ ਹੀ ਦੇਵਤਾ ਹੈ, ਮੇਰਾ ਸਰੀਰ ਹੀ ਉਹ ਪੂਜਣ ਵਾਲੀ ਥਾਂ ਹੈ। ਕਾਇਓ ਧੂਪ ਦੀਪ ਨੈਵੇਦਾ, ਕਾਇਓ ਪੂਜੋ ਪਾਤੀ। ਹੁਣ ਜਿਹੜੀ ਧੂਪ ਦੀਪ ਦੀ ਗੱਲ ਆਪਾਂ ਕੱਲ੍ਹ ਸੁਣੀ ਸੀ, ਸੁਗੰਧੀਆਂ ਦੀ, ਕਹਿੰਦੇ ਮੇਰੀ ਕਾਇਆ ਜਿਹੜੀ ਹੈ, ਸਰੀਰ ਦੀ ਖੋਜ, ਇਹੀ ਮੇਰੇ ਵਾਸਤੇ ਧੂਪ ਹੈ, ਦੀਪ ਹੈ, ਨਵੇਦ ਹੈ, ਤੇ ਇਹ ਹੀ ਨੈਵੇਦਾ, ਦੁੱਧ ਆਦਿ ਦੀ ਖੀਰ ਬਣੀ ਹੋਈ ਪਦਾਰਥ, ਇਹ ਸਾਰੇ ਖਾਣ ਦੇ ਪਦਾਰਥ, ਸਾਰਾ ਕੁਝ ਹੀ ਮੈਨੂੰ ਪਤਾ ਲੱਗ ਗਿਆ ਹੈ ਕਿ ਮੈਂ ਆਪਣੇ ਸਰੀਰ ਦੇ ਵਿੱਚ ਹੀ ਉਸ ਪ੍ਰਮਾਤਮਾ ਨੂੰ ਲੱਭਾਂ ਤੇ ਇਸ ਕਾਇਆ ਦੇ ਵਿੱਚ ਹੀ ਮੈਂ ਆਪਣੇ ਉਸ ਇਸ਼ਟ ਦੇਵ ਦੀ, ਆਪਣੇ ਗੁਰੂ ਦੀ, ਆਪਣੇ ਉਸ ਦੇਵੀ ਦੇਵਤੇ ਦੀ ਪੂਜਾ ਕਰਾਂ। ਕਾਇਆ ਬਹੁ ਖੰਡ ਖੋਜਤੇ ਨਵ ਨਿਧ ਪਾਈ। ਕਹਿੰਦੇ ਮੈਂ ਇਹ ਸਰੀਰ ਨੂੰ ਖੋਜ ਖੋਜ ਕੇ ਔਰ ਬਾਹਰ ਖੋਜ ਖੋਜ ਕੇ ਅਖੀਰ ਨਵ ਨਿਧੀ ਜਿਹਨੂੰ ਕਹਿੰਦੇ ਆ, ਨਵ ਨਿਧ ਤੋਂ ਭਾਵ ਨੌ ਨਿਧੀਆਂ, ਜਿਹੜੀਆਂ ਨੌ ਤਰ੍ਹਾਂ ਦੀਆਂ ਤਾਕਤਾਂ ਨੇ, ਰਿੱਧੀਆਂ ਸਿੱਧੀਆਂ ਦੇ ਮਾਲਕ ਜੋਗੀ ਹੁੰਦੇ ਸੀ। ਕਹਿੰਦੇ ਨਾਮ ਜਪ ਕੇ ਜਿਹੜੀਆਂ ਉਹ ਨਵ ਨਿਧੀਆਂ ਨੇ, ਨੌ ਨਿਧੀਆਂ ਨੇ, ਉਹ ਮੈਂ ਅੰਦਰ ਹੀ ਆਪਣੇ ਪਾ ਲਈਆਂ ਨੇ ਕਿ ਮੇਰੇ ਅੰਦਰ ਹੀ ਸਾਰਾ ਕੁਝ ਸੀ, ਮੈਂ ਲੱਭਦਾ ਬਾਹਰ ਰਿਹਾ ਤੇ ਮਿਲ ਮੈਨੂੰ ਸਾਰਾ ਕੁਝ ਆਪਣੇ ਅੰਦਰੋਂ ਹੀ ਗਿਆ। ਨਾ ਕਛ ਆਏਬੋ ਨਾ ਕਛ ਜਾਏਬੋ, ਰਾਮ ਕੀ ਦੁਹਾਈ। ਕਹਿੰਦੇ ਮੈਂ ਉਹ ਪ੍ਰਮਾਤਮਾ ਦੇ ਨਾਮ ਦੀ, ਤੇਜ ਪ੍ਰਤਾਪ ਦੀ ਦੁਹਾਈ ਦੇ ਕੇ ਤੁਹਾਨੂੰ ਕਹਿ ਰਿਹਾ ਹਾਂ, ਤੁਹਾਨੂੰ ਜ਼ੋਰ ਨਾਲ ਕਹਿ ਰਿਹਾ ਹਾਂ, ਨਾ ਕਛ ਆਏਬੋ, ਨਾ ਕੁਝ ਨਾਲ ਸਾਡੇ ਆਉਂਦਾ ਹੈ, ਨਾ ਕਛ ਜਾਏਬੋ, ਨਾ ਕੁਝ ਜਾਣਾ ਹੈ। ਵੀ ਐ ਮਨੁੱਖ, ਹੁਣ ਇਹ ਗੱਲ ਨਿਰੀ ਕਹੀ ਨਹੀਂ, ਸਾਧ ਸੰਗਤ, ਆਪਣਾ ਕਿਲ੍ਹਾ ਵੀ ਛੱਡਿਆ, ਆਪਣਾ ਰਾਜ ਭਾਗ ਵੀ ਛੱਡਿਆ, ਤਾਂ ਸਾਨੂੰ ਕਿਹਾ ਵੀ ਨਾਲ ਨਾ ਤੇ ਇਹ ਰਾਜ ਭਾਗ ਆਇਆ ਹੈ, ਨਾ ਜਾਣਾ ਹੈ। ਜਦੋਂ ਆਉਣਾ ਹੀ ਕਿਸੇ ਨੇ ਨਹੀਂ, ਜਾਣਾ ਹੀ ਨਾਲ ਨਹੀਂ ਹੈ, ਤੇ ਫਿਰ ਇਹਨਾਂ ਨਾਲ ਦੀਆਂ ਪ੍ਰੀਤਾਂ ਹੀ ਕਿਉਂ ਪਾਈਆਂ? ਕਿਉਂ ਰੱਬ ਨੂੰ ਭੁੱਲਿਆ ਬੈਠਾ ਇਹਨਾਂ ਦੀ ਖਾਤਰ? ਭਗਤ ਜੀ ਕਹਿੰਦੇ, ਜਦੋਂ ਕੁਝ ਤੇਰੇ ਨਾਲ ਜਾਣਾ ਹੀ ਨਹੀਂ, ਨਾ ਤੇਰੇ ਨਾਲ ਕੁਝ ਆਇਆ ਹੈ, ਆਇਆ ਵੀ ਖਾਲੀ ਆ, ਜਿੱਦੇ ਜਾਣਾ ਤੇ ਤੇਰੇ ਕਰਮਾਂ ਨੇ ਜਾਣਾ ਹੈ, ਹੋਰ ਕੁਝ ਨਹੀਂ ਜਾਣਾ। ਇਸ ਕਰਕੇ ਰਾਮ ਕੀ ਦੁਹਾਈ, ਮੈਂ ਤੈਨੂੰ ਰੱਬ ਦੀ ਦੁਹਾਈ ਪਾ ਕੇ ਕਹਿ ਰਿਹਾ ਹਾਂ, ਹਜੇ ਵੀ ਸਮਝ ਜਾ, ਮੌਕਾ ਹੈ, ਰੱਬ ਨਾਲ ਜੁੜ। ਆ ਦੁਨੀਆ ਦੀ ਕੋਈ ਚੀਜ਼ ਤੇਰੇ ਨਾਲ ਆਉਣ ਜਾਣ ਵਾਲੀ ਨਹੀਂ ਹੈ।
ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਬ੍ਰਹਮੰਡ ਕੀ ਹੈ? ਸਾਰੀ ਜਿਹੜੀ ਸ੍ਰਿਸ਼ਟੀ ਹੈ, ਆਕਾਸ਼, ਪਤਾਲ, ਇਹ ਬ੍ਰਹਮੰਡ। ਭਗਤ ਜੀ ਕਹਿੰਦੇ ਜਿਹੜਾ ਆਹ ਬ੍ਰਹਮੰਡ ਦੇ ਵਿੱਚ ਜੋ ਕੁਝ ਹੋ ਰਿਹਾ ਹੈ, ਚੰਦ ਹੈ, ਸੂਰਜ ਹੈ, ਤਾਰੇ ਨੇ, ਹਵਾ, ਮਿੱਟੀ, ਜੋ ਕੁਝ ਵੀ ਹੈ, ਸੋਈ ਪਿੰਡੇ, ਆਹ ਪਿੰਡਾ ਸਾਡਾ ਸਰੀਰ, ਕਹਿੰਦੇ ਉਹ ਸਾਰਾ ਕੁਝ ਹੀ ਸਰੀਰ ਦੇ ਵਿੱਚ ਆ। ਹੁਣ ਸਾਨੂੰ ਨਹੀਂ ਦਿਸਦਾ। ਇੱਕ ਛੋਟਾ ਜਿਹਾ ਐਗਜ਼ਾਮਪਲ, ਆਪਾਂ ਨੂੰ ਬੈਠਿਆਂ ਨੂੰ ਕਹੇ ਵੀ ਧਰਤੀ ਗੋਲ ਆ, ਅਸੀਂ ਕਹਾਂਗੇ ਨਹੀਂ, ਅਸੀਂ ਤਾਂ 200 ਕਿਲੋਮੀਟਰ ਤੱਕ ਗੱਡੀ ਤੇ ਜਾ ਕੇ ਸਾਨੂੰ ਤਾਂ ਗੋਲ ਲੱਭੀ ਨਹੀਂ, ਕਿਤੇ ਗੋਲ ਹੁੰਦੀ ਅਸੀਂ ਰੁੜ ਜਾਂਦੇ ਹੁਣ ਨੂੰ। ਪਰ ਜਦੋਂ ਕੋਈ ਉਹ ਨਕਸ਼ਾ ਲਿਆ ਕੇ ਸਾਡੇ ਮੂਹਰੇ ਰੱਖੇ, ਉਦੋਂ ਪਤਾ ਲੱਗਦਾ ਵੀ ਫਲਾਨਾ ਮੁਲਕ ਕਿੰਨਾ ਉੱਚਾ, ਫਲਾਨਾ ਮੁਲਕ ਕਿੰਨਾ ਨੀਵਾਂ। ਉਹ ਦੇਖ ਕੇ ਸਮਝ ਆ ਗਈ ਸੱਚੀ ਧਰਤੀ ਗੋਲ ਆ। ਪਰ ਇੱਥੇ ਬੈਠੇ ਅਸੀਂ ਮੰਨਣ ਨੂੰ ਤਿਆਰ ਨਹੀਂ ਵੀ ਧਰਤੀ ਗੋਲ ਕਿੱਥੇ ਆ। ਅਸੀਂ ਤਾਂ ਇੱਧਰ ਨੂੰ ਵੀ ਜਾਈਏ, ਇੱਧਰ ਵੀ ਜਾਈਏ, ਇੱਕੋ ਜਿਹੀ ਆ ਧਰਤੀ ਤੇ। ਇਸੇ ਤਰ੍ਹਾਂ ਹੁਣ ਭਗਤ ਜੀ ਕਹਿੰਦੇ ਤੇਰੇ ਸਾਰਾ ਕੁਝ ਅੰਦਰ ਹੈ, ਸਾਨੂੰ ਕਿਉਂ ਨਹੀਂ ਦਿਸਦਾ? ਕਿਉਂਕਿ ਅਸੀਂ ਵੇਖਿਆ ਨਹੀਂ। ਭਗਤ ਜੀ ਨੇ ਨਕਸ਼ਾ ਵੇਖ ਲਿਆ, ਉਹਨਾਂ ਨੇ ਸਾਰਾ ਕੁਝ ਵੇਖ ਲਿਆ ਕਿ ਜਿਹੜਾ ਉਸ ਬ੍ਰਹਮੰਡ ਦੇ ਵਿੱਚ ਹੋ ਰਿਹਾ, ਜੋ ਕੁਝ ਉੱਥੇ ਗਤੀਵਿਧੀਆਂ ਹੁੰਦੀਆਂ ਨੇ, ਉਹ ਸਾਰਾ ਕੁਝ ਹੀ ਆ ਸਰੀਰ ਦੇ ਵਿੱਚ ਵੀ ਉਹੀ ਹੋ ਰਿਹਾ। ਜਿਵੇਂ ਬਾਹਰ ਸਭ ਕੁਝ ਚੱਲਦਾ ਹੈ, ਉਹ ਸਾਰਾ ਕੁਝ ਤੇਰੇ ਅੰਦਰ ਚੱਲ ਰਿਹਾ। ਆਪਾਂ ਨੂੰ ਸਿਰਫ ਦੇਖਣਾ ਨਹੀਂ ਆਉਂਦਾ। ਭਗਤ ਜੀ ਨੇ ਵੇਖ ਲਿਆ, ਇਸ ਕਰਕੇ ਉਹ ਸਮਝਾਉਂਦੇ ਨੇ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜਿਹੜਾ ਇਹਦੀ ਖੋਜ ਕਰੇਗਾ, ਰਿਸਰਚ ਕਰੇਗਾ, ਉਹਨੂੰ ਇਹ ਮਿਲ ਜਾਵੇਗਾ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਪੀਪਾ ਪ੍ਰਣਵੈ, ਕਹਿੰਦੇ ਮੈਂ ਪੀਪਾ ਪ੍ਰਣਵੈ, ਮੈਂ ਬੇਨਤੀ ਕਰਦਾ ਹਾਂ, ਉਹ ਪਰਮ ਤਤ ਜਿਹੜਾ ਪਰਮਾਤਮਾ ਹੈ, ਉਹਦੀ ਜੇ ਤੂੰ ਵਡਿਆਈ ਲਿਖਾਉਣੀ ਹੁੰਦੀ ਹੈ, ਉਹਦੇ ਬਾਰੇ ਤੂੰ ਜਾਣਕਾਰੀ ਲੈਣੀ ਹੈ, ਜਣਾਉਣਾ ਚਾਹੁੰਦਾ ਹੈ, ਤੇ ਤੂੰ ਗੁਰੂ ਦੇ ਲੜ ਲੱਗ, ਗੁਰੂ ਕੋਲੋਂ ਸਿੱਖਿਆ ਲੈ। ਔਰ ਜਦੋਂ ਗੁਰੂ ਤੈਨੂੰ ਇਹ ਸਿੱਖਿਆ ਦੇਵੇਗਾ ਤੇ ਫਿਰ ਤੈਨੂੰ ਇਹ ਰਾਹ ਲੱਭੇਗਾ। ਸਤਿਗੁਰੂ ਤੋਂ ਬਿਨਾਂ ਤੈਨੂੰ ਇਹ ਰਾਹ ਨਹੀਂ ਲੱਭ ਸਕਦਾ। ਹੁਣ ਸਾਡੇ ਸਤਿਗੁਰੂ ਕੌਣ ਹੈ? ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਉਹਨਾਂ ਨੇ ਤੇ ਆਪਣੇ ਗੁਰੂ ਰਾਮਾਨੰਦ ਜੀ ਨੂੰ ਧਾਰਿਆ, ਉਹਨਾਂ ਕੋਲੋਂ ਸਿੱਖਿਆ ਲਈ ਤੇ ਉਹਨਾਂ ਨੂੰ ਇਹ ਸਾਰਾ ਗਿਆਨ ਆ ਗਿਆ। ਔਰ ਅਸੀਂ ਇਸ ਗਿਆਨ ਨੂੰ ਲੈਣ ਵਾਸਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਨਾਲ ਜੁੜਨਾ ਹੈ, ਉਹਦੇ ਸ਼ਬਦ ਕੋਲੋਂ ਸੇਧ ਲੈਣੀ ਹੈ। ਉਹ ਸੇਧ ਲੈ ਕੇ ਅਸੀਂ ਖੋਜਣਾ ਹੈ ਕਿ ਜੋ ਕੁਝ ਤੂੰ ਬਾਹਰ ਭਾਲਦਾ ਏ, ਉਹ ਸਾਰਾ ਕੁਝ ਹੀ ਤੇਰੇ ਅੰਦਰ ਹੈ। ਸੋ ਸਾਧ ਸੰਗਤ ਜੀ, ਅੱਜ ਆਪਾਂ ਭਗਤ ਪੀਪਾ ਜੀ ਜਿਨ੍ਹਾਂ ਦੇ ਪਾਵਨ ਜੀਵਨ ਦੇ ਵਿੱਚੋਂ ਆਪਾਂ ਵਿਚਾਰ ਕੀਤੀ ਹੈ। ਸੋ ਸਾਰੀ ਸੰਗਤ ਦਾ ਧੰਨਵਾਦ। ਆਓ ਸਾਰੇ ਮਿਲ ਕੇ ਆਨੰਦ ਸਾਹਿਬ ਜੀ ਦੀਆਂ ਛੇ ਪੌੜੀਆਂ ਦਾ ਜਾਪ ਕਰੀਏ ਜੀ।